ਸਿੱਖਾ, ਜਦੋਂ ਤੂੰ ਸਿਰ ਤੇ ਦਸਤਾਰ ਸਜਾਵੇਂ ਤਾਂ ਇਹ ਨਾ ਸੋਚਿਆ ਕਰ ਵੀ ਪੰਜ ਸੱਤ ਮੀਟਰ ਦਾ ਕੱਪੜਾ ਹੈ। ਮਹਾਰਾਜ ਨੇ ਆਪਣਾ ਸਭ ਕੁਝ ਵਾਰ ਕੇ ਤੇਰੇ ਸਿਰ ਤੇ ਦਸਤਾਰ ਸਜਾਈ ਸੀ ਕਿ ਅਸੀਂ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਹਉ ਕਰੋ ਨਿਵਾਸ। ਇਸ ਕਵੀ ਨੇ ਬੜੀਆਂ ਸੋਹਣੀਆਂ ਲਾਈਨਾਂ ਲਿਖੀਆਂ। ਉਹ ਕਹਿੰਦਾ, ਕਲਗੀਧਰ ਨੇ ਬਖਸ਼ੀ ਦਸਤਾਰ ਜਿਹੜੀ ਸਾਡੇ ਸਿਰਾਂ ਦਾ ਤਾਜ ਇਹ ਖਾਲਸਾ ਜੀ। ਲਹੂ ਭਿੱਜੇ ਇਤਿਹਾਸ ਤੋਂ ਪਤਾ ਲੱਗਦਾ ਹੈ ਸਾਡੀ ਸਿੱਖੀ ਦਾ ਰਾਜ ਇਹ ਖਾਲਸਾ ਜੀ। ਸਾਡੀ ਆਣ ਇਹੋ, ਸਾਡੀ ਸ਼ਾਨ ਇਹੋ, ਸਾਡੀ ਪੰਥਕ ਆਵਾਜ਼ ਇਹ ਖਾਲਸਾ ਜੀ। ਕਲਗੀਧਰ ਦੇ ਹੁੰਦੇ ਨੇ ਖਾਸ ਦਰਸ਼ਨ, ਸੋਹਣੇ ਸਜੇ ਹੋਏ ਸਿੰਘ ਸਰਦਾਰ ਵਿੱਚੋਂ ਲੱਖਾਂ ਵਿੱਚੋਂ ਪਹਿਚਾਣਿਆ ਜਾਏ ਕੱਲਾ ਸਰਦਾਰੀ ਬੋਲਦੀ ਦਿਸੇ ਦਸਤਾਰ ਵਿੱਚੋਂ। ਅੱਜ ਕਈ ਵਾਰੀ ਲਿਖ ਕੇ ਦੱਸਣਾ ਪੈਂਦਾ ਨਾ, ਪੁੱਤ ਸਰਦਾਰਾਂ ਦੇ ਬੋਲ ਕੇ ਲਿਖ ਕੇ ਕਹਿਣਾ ਪੈਂਦਾ ਅਸੀਂ ਸਰਦਾਰ ਹੁੰਨੇ ਆ ਜੀ, ਕਿਉਂਕਿ ਸਰਦਾਰੀ ਦੇ ਚਿੰਨ੍ਹਾਂ ਵਿੱਚੋਂ ਬਸ ਮੇਰੇ ਖਿਆਲ 'ਚ ਕੜਾ ਰਹਿ ਗਿਆ, ਉਹ ਵੀ ਕਿਸੇ ਕਿਸੇ ਸਰਦਾਰ ਦੇ ਹੱਥ ਵਿੱਚ ਹੁੰਦਾ, ਕਿਤੇ ਨਹੀਂ ਵੀ ਹੁੰਦਾ।